ਦੇਸ਼ ਦੀ ਰਾਖੀ ਦੇ ਲਈ ਪੰਜਾਬ ਰਾਜ ਦੇ ਸੈਨਿਕਾਂ ਵੱਲੋਂ ਕੀਤੀਆਂ ਗਈਆਂ ਕੁਰਬਾਨੀਆਂ ਬਾਰੇ ਆਮ ਲੋਕਾਂ ਨੂੰ ਜਾਗਰੂਕ ਕਰਨ, ਨੌਜਵਾਨਾਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਦੇ ਨਾਲ-ਨਾਲ ਹਥਿਆਰਬੰਦ ਸੈਨਾ ਦੇ ਵਿੱਚ ਭਰਤੀ ਹੋਣ ਦੇ ਲਈ ਉਤਸ਼ਾਹਿਤ ਕਰਨ ਦੇ ਮੰਤਵ ਦੇ ਨਾਲ punjab sarkar ਦੇ ਵੱਲੋਂ ਸ਼ੁਰੂ ਕੀਤੀ ਗਈ cycle rally fatehgarh sahib ਵਿਖੇ ਪਹੁੰਚ ਗਈ ਹੈ। ਇਸ ਰੈਲੀ ਦਾ ਜ਼ਿਲ੍ਹੇ ਦੇ ਵਿੱਚ ਪਹੁੰਚਣ ਤੇ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਵਿਖੇ ਸਾਬਕਾ ਸੈਨਿਕਾਂ ਤੇ ਸ਼ਹਿਰੀ ਪਤਵੰਤਿਆਂ ਨੇ ਜ਼ੋਰਦਾਰ ਸਵਾਗਤ ਕੀਤਾ। ਇੱਥੇ ਵਰਣਨਯੋਗ ਹੈ, ਇਸ ਮੌਕੇ ਕੇਂਦਰ ਸਿਖਲਾਈ ਰਿਕਾਰਡ ਗਰੁੱਪ ਦੀ ਟੀਮ ਜੇਸੀਓ ਨਾਇਬ ਸੂਬੇਦਾਰ ਜਸਕਰਨ ਸਿੰਘ ਦੀ ਅਗਵਾਈ ਵਾਲੀ ਟੀਮ ਦੇ ਵੱਲੋਂ ਸਾਬਕਾ ਸੈਨਿਕਾਂ ਦੀਆਂ ਵੱਖ-ਵੱਖ ਮੁਸ਼ਕਲਾਂ ਦਾ ਹੱਲ ਵੀ ਕੀਤਾ ਗਿਆ, ਜਿਸ ਦੀ ਸਾਬਕਾ ਸੈਨਿਕਾਂ ਤੇ ਉਹਨਾਂ ਦੇ ਆਸ਼ਰਿਤਾਂ ਨੇ ਭਰਪੂਰ ਸ਼ਲਾਘਾ ਕੀਤੀ ਹੈ।
ਮੇਰਾ ਨਾਮ ਪਰਮਜੀਤ ਸਿੰਘ ਹੈ, ਸੁਪਰਡੈਂਟ ਜ਼ਿਲ੍ਹਾ ਰੱਖਿਆ ਸੇਵਾ ਭਲਾਈ ਦਫ਼ਤਰ ਪਟਿਆਲਾ, ਕਮ ਨੋਡਲ ਅਫਸਰ cycle rally.
ਅੱਜ ਕੀ ਮਕਸਦ ਸੀ ਰੈਲੀ ਦਾ? ਇਹ ਕਿੱਥੋਂ ਆਈ ਹੈ ਰੈਲੀ?
ਮਕਸਦ ਇਹਦਾ ਫਲੈਗ ਡੇ ਦੇ ਰਿਗਾਰਡਿੰਗ ਇਹ ਇੱਕ ਆਪਣੇ ਸੀਐਮ ਸਾਹਿਬ ਨੇ 7 ਨਵੰਬਰ ਨੂੰ ਚੰਡੀਗੜ੍ਹ ਤੋਂ ਸ਼ੁਰੂ ਕੀਤੀ ਸੀ। ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਹੁੰਦੀ ਹੋਈ 4 ਤਰੀਕ ਨੂੰ ਸੰਗਰੂਰ ਤੋਂ ਪਟਿਆਲੇ ਪਹੁੰਚੀ ਸੀ ਤੇ ਅੱਜ ਮਾਰਨਿੰਗ ਪਟਿਆਲੇ ਤੋਂ ਅਸੀਂ fatehgarh sahib ਲੈ ਕੇ ਆਏ।
ਕੀ ਮਕਸਦ ਕੀ ਹੈ ਰੈਲੀ ਦਾ?
ਮਕਸਦ ਇਹ ਹੈ ਲੋਕਾਂ ਨੂੰ ਫਲੈਗ ਡੇ ਦੇ ਰਿਗਾਰਡਿੰਗ ਜਾਗਰੂਕ ਕਰਨਾ, ਪਲੱਸ ਯੂਥ ਨੂੰ ਮੋਟੀਵੇਟ ਕਰਨਾ ਆਰਮਡ ਫੋਰਸ ਦੇ ਵਿੱਚ ਰਿਕਰੂਟਮੈਂਟ ਜਾਂ ਭਰਤੀ ਹੋਣ ਵਾਸਤੇ।
ਇਹ ਰੈਲੀ ਕਦੋਂ ਤੋਂ ਕਿੱਥੇ ਤੱਕ ਚੱਲੇਗੀ?
ਇਹ ਅੱਜ ਕੱਲ ਮੋਹਾਲੀ ਜਾਏਗੀ fatehgarh sahib ਤੋਂ ਤੇ 7 ਦਸੰਬਰ ਨੂੰ ਫਲੈਗ ਡੇ ਵਾਲੇ ਦਿਨ ਗਵਰਨਰ ਸਾਹਿਬ ਦੇ ਉੱਥੇ ਜਾ ਕੇ ਜਿਹੜਾ ਖਤਮ ਹੋਣੀ ਹੈ ਗਵਰਨਰ ਹਾਊਸ ਦੇ ਵਿੱਚ।
ਦੇਸ਼ ਦੀ ਰਾਖੀ ਦੇ ਲਈ ਪੰਜਾਬ ਰਾਜ ਦੇ ਸੈਨਿਕਾਂ ਵੱਲੋਂ ਕੀਤੀਆਂ ਗਈਆਂ ਕੁਰਬਾਨੀਆਂ ਬਾਰੇ ਆਮ ਲੋਕਾਂ ਨੂੰ ਜਾਗਰੂਕ ਕਰਨ, ਨੌਜਵਾਨਾਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਦੇ ਨਾਲ-ਨਾਲ ਹਥਿਆਰਬੰਦ ਸੈਨਾ ਦੇ ਵਿੱਚ ਭਰਤੀ ਹੋਣ ਦੇ ਲਈ ਉਤਸ਼ਾਹਿਤ ਕਰਨ ਦੇ ਮੰਤਵ ਦੇ ਨਾਲ punjab sarkar ਦੇ ਵੱਲੋਂ ਸ਼ੁਰੂ ਕੀਤੀ ਗਈ cycle rally fatehgarh sahib ਵਿਖੇ ਪਹੁੰਚ ਗਈ ਹੈ। ਇਸ ਰੈਲੀ ਦਾ ਜ਼ਿਲ੍ਹੇ ਦੇ ਵਿੱਚ ਪਹੁੰਚਣ ਤੇ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਵਿਖੇ ਸਾਬਕਾ ਸੈਨਿਕਾਂ ਤੇ ਸ਼ਹਿਰੀ ਪਤਵੰਤਿਆਂ ਨੇ ਜ਼ੋਰਦਾਰ ਸਵਾਗਤ ਕੀਤਾ। ਇੱਥੇ ਵਰਣਨਯੋਗ ਹੈ, ਇਸ ਮੌਕੇ ਕੇਂਦਰ ਸਿਖਲਾਈ ਰਿਕਾਰਡ ਗਰੁੱਪ ਦੀ ਟੀਮ ਜੇਸੀਓ ਨਾਇਬ ਸੂਬੇਦਾਰ ਜਸਕਰਨ ਸਿੰਘ ਦੀ ਅਗਵਾਈ ਵਾਲੀ ਟੀਮ ਦੇ ਵੱਲੋਂ ਸਾਬਕਾ ਸੈਨਿਕਾਂ ਦੀਆਂ ਵੱਖ-ਵੱਖ ਮੁਸ਼ਕਲਾਂ ਦਾ ਹੱਲ ਵੀ ਕੀਤਾ ਗਿਆ, ਜਿਸ ਦੀ ਸਾਬਕਾ ਸੈਨਿਕਾਂ ਤੇ ਉਹਨਾਂ ਦੇ ਆਸ਼ਰਿਤਾਂ ਨੇ ਭਰਪੂਰ ਸ਼ਲਾਘਾ ਕੀਤੀ ਹੈ।
ਮੇਰਾ ਨਾਮ ਪਰਮਜੀਤ ਸਿੰਘ ਹੈ, ਸੁਪਰਡੈਂਟ ਜ਼ਿਲ੍ਹਾ ਰੱਖਿਆ ਸੇਵਾ ਭਲਾਈ ਦਫ਼ਤਰ ਪਟਿਆਲਾ, ਕਮ ਨੋਡਲ ਅਫਸਰ cycle rally.
ਅੱਜ ਕੀ ਮਕਸਦ ਸੀ ਰੈਲੀ ਦਾ? ਇਹ ਕਿੱਥੋਂ ਆਈ ਹੈ ਰੈਲੀ?
ਮਕਸਦ ਇਹਦਾ ਫਲੈਗ ਡੇ ਦੇ ਰਿਗਾਰਡਿੰਗ ਇਹ ਇੱਕ ਆਪਣੇ ਸੀਐਮ ਸਾਹਿਬ ਨੇ 7 ਨਵੰਬਰ ਨੂੰ ਚੰਡੀਗੜ੍ਹ ਤੋਂ ਸ਼ੁਰੂ ਕੀਤੀ ਸੀ। ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਹੁੰਦੀ ਹੋਈ 4 ਤਰੀਕ ਨੂੰ ਸੰਗਰੂਰ ਤੋਂ ਪਟਿਆਲੇ ਪਹੁੰਚੀ ਸੀ ਤੇ ਅੱਜ ਮਾਰਨਿੰਗ ਪਟਿਆਲੇ ਤੋਂ ਅਸੀਂ fatehgarh sahib ਲੈ ਕੇ ਆਏ।
ਕੀ ਮਕਸਦ ਕੀ ਹੈ ਰੈਲੀ ਦਾ?
ਮਕਸਦ ਇਹ ਹੈ ਲੋਕਾਂ ਨੂੰ ਫਲੈਗ ਡੇ ਦੇ ਰਿਗਾਰਡਿੰਗ ਜਾਗਰੂਕ ਕਰਨਾ, ਪਲੱਸ ਯੂਥ ਨੂੰ ਮੋਟੀਵੇਟ ਕਰਨਾ ਆਰਮਡ ਫੋਰਸ ਦੇ ਵਿੱਚ ਰਿਕਰੂਟਮੈਂਟ ਜਾਂ ਭਰਤੀ ਹੋਣ ਵਾਸਤੇ।
ਇਹ ਰੈਲੀ ਕਦੋਂ ਤੋਂ ਕਿੱਥੇ ਤੱਕ ਚੱਲੇਗੀ?
ਇਹ ਅੱਜ ਕੱਲ ਮੋਹਾਲੀ ਜਾਏਗੀ fatehgarh sahib ਤੋਂ ਤੇ 7 ਦਸੰਬਰ ਨੂੰ ਫਲੈਗ ਡੇ ਵਾਲੇ ਦਿਨ ਗਵਰਨਰ ਸਾਹਿਬ ਦੇ ਉੱਥੇ ਜਾ ਕੇ ਜਿਹੜਾ ਖਤਮ ਹੋਣੀ ਹੈ ਗਵਰਨਰ ਹਾਊਸ ਦੇ ਵਿੱਚ।